ਅਗਲੀ ਖਬਰ ਜਿਹੜੀ ਆ, ਉਹ ਵੀ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਨਾਲ ਸੰਬੰਧਿਤ ਆ। ਐਨਪੀਆਰ ਨੇ ਅੱਜ ਉਹਦੇ ਬਾਬਤ ਵੀ ਸਟੋਰੀ ਰਨ ਕੀਤੀ ਹੈਗੀ ਆ ਵੀ ਜੋ ਪ੍ਰੈਜ਼ੀਡੈਂਟ ਡੋਨਲਡ ਟਰੰਪ ਆ, ਉਹ ਮੈਕਸੀਕੋ ਤੋਂ ਜਿਹੜਾ ਸਮਾਨ ਆਉਂਦਾ ਆ, ਉਹਦੇ ਉੱਤੇ ਜੇ Tariff ਲਾਉਂਦੇ ਆ ਪੱਚੀ ਪਰਸੈਂਟ, ਉਹਦੇ ਨਾਲ ਆਮ ਲੋਕ ਜਿਹੜੇ ਅਮਰੀਕਾ ਦੇ ਵਿੱਚ ਆ, ਉਹਨਾਂ ਨੂੰ ਕਿੰਨਾ ਕੁ ਅਸਰ ਪਊਗਾ। ਕਹਿੰਦੇ ਨੱਬੇ ਪਰਸੈਂਟ ਐਵਾਕਾਡੋਜ਼ ਜੋ ਅਮਰੀਕਾ ਦੇ ਵਿੱਚ ਲੋਕ ਖਾਂਦੇ ਹੈਗੇ ਆ, ਉਹ ਮੈਕਸੀਕੋ ਤੋਂ ਆਉਂਦੇ ਆ ਤੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਪੱਚੀ ਪਰਸੈਂਟ Tariff ਇੰਪੋਜ਼ ਕਰਨ ਦੀ ਗੱਲ ਕੀਤੀ ਆ ਮੈਕਸੀਕਨ ਇੰਪੋਰਟਸ ਦੇ ਉੱਤੇ। ਇਹ ਹਜੇ ਕਲੀਅਰ ਨਹੀਂ ਪਈ ਇੰਪਲੀਮੈਂਟ ਕਿੱਦਾਂ ਕੀਤਾ ਜਾਊਗਾ ਜਾਂ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਨੈਗੋਸ਼ੀਏਸ਼ਨ ਹੋਊਗੀ, ਪਰ ਕਹਿੰਦੇ ਵੀ ਜੇ ਪੱਚੀ ਪਰਸੈਂਟ ਟੈਰਿਫ ਜਿਹੜਾ Tariff ਲਾਇਆ ਜਾਂਦਾ ਤਾਂ ਇਹ ਐਵੋਕਾ ਐਵਾਕਾਡੋਜ਼ ਦੀ ਪ੍ਰਾਈਸ ਵੀ ਪੱਚੀ ਪਰਸੈਂਟ ਦੇ ਕਰੀਬ ਉੱਪਰ ਚਲੀ ਜਾਊਗੀ। ਡੇਵਿਡ ਔਰਟੇਗਾ ਇੱਕ ਫੂਡ ਇਕਨੋਮਿਸਟ ਹੈਗੇ ਆ ਐਨਪੀਆਰ ਦੇ ਮੁਤਾਬਕ। ਤੇ ਮੈਕਸੀਕੋ ਕਹਿੰਦੇ ਪਈ one of the largest foreign supplier ਆ ਫਰੂਟਸ ਦਾ ਤੇ ਵੈਜੀਟੇਬਲਸ ਦਾ, ਜੋ ਅਮਰੀਕਾ ਦੇ ਵਿੱਚ ਆਉਂਦੀਆਂ ਹੈਗੀਆਂ। ਮੈਕਸੀਕੋ ਦਾ ਜਿਹੜਾ ਮੌਸਮ ਹੈਗਾ ਆ, ਉਹ ਈਅਰ ਰਾਊਂਡ ਪ੍ਰੋਡਕਸ਼ਨ ਐਵਾਕਾਡੋਜ਼ ਦੀ ਜਿਹੜਾ ਕਰਦਾ ਹੈਗਾ ਤੇ ਪ੍ਰੋਡਿਊਸਰਸ ਜਿਹੜੇ ਉੱਥੇ ਆ, ਉਹਨਾਂ ਨੂੰ ਚੀਪ ਲੇਬਰ ਮਿਲਦੀ ਆ। ਸੋ ਮੈਕਸੀਕੋ ਦੇ ਵਿੱਚ ਲੇਬਰ ਬੜੀ ਚੀਪ ਆ ਤੇ ਦੂਸਰਾ ਕਹਿੰਦੇ ਮੌਸਮ ਇਦਾਂ ਦਾ ਵੀ ਸਾਰਾ ਸਾਲ ਐਵਾਕਾਡੋਜ਼ ਉੱਥੇ ਪ੍ਰੋਡਿਊਸ ਹੁੰਦੇ ਹੈਗੇ ਆ। ਤੇ ਐਵਾਕਾਡੋ ਇੰਡਸਟਰੀ ਨੂੰ ਹੁਣ ਇੱਕ ਚੈਲੰਜ ਵੀ ਹੈਗਾ ਕਿਉਂਕਿ ਕਲਾਈਮੇਟ ਚੇਂਜ ਵੀ ਹੋ ਰਿਹਾ ਹੈਗਾ ਤੇ ਉਹਨਾਂ ਨੂੰ ਪਾਣੀ ਬਹੁਤ ਜ਼ਿਆਦਾ ਚਾਹੀਦਾ ਹੈਗਾ ਗਰੋ ਕਰਨ ਦੇ ਲਈ, ਤੇ ਜੇ ਉੱਪਰੋਂ Tariff ਲੱਗਦਾ ਹੈਗਾ, ਸੋ ਅਲਟੀਮੇਟਲੀ ਜੋ ਆਪਾਂ ਐਵਾਕਾਡੋਜ਼ ਖਾਂਦੇ ਹੈਗੇ ਆ, ਉਹਦੇ ਉੱਤੇ ਵੀ ਜਿਹੜਾ ਕੀਮਤਾਂ ਤੇ ਅਸਰ ਪਊਗਾ।
ਜੀ ਬਿਲਕੁਲ, ਅੱਜ ਖਾਣਾ ਐਵੋਕਾਡੋ ਵਾਲਾ ਟੋਸਟ, ਸਵਾਦ ਲੈ ਲਓ ਜਿਨ੍ਹਾਂ ਨੇ ਹੁਣ ਖਾਣੇ ਆ, ਬਾਅਦ ਚ ਪਤਾ ਨਹੀਂ ਇਹ ਮਿਲਦੇ ਆ ਜਾਂ ਨਹੀਂ ਮਿਲਦੇ। ਇਹ ਜਿਹੜੀਆਂ ਚੀਜ਼ਾਂ ਆ, ਆਨੰਦ ਲੈਣ ਵਾਲੀ ਗੱਲ ਬਣੀ ਪਈ ਆ। ਉਧਰ ਟਰੰਪ ਉਹਨਾਂ ਨੇ ਯੂਰਪ ਨੂੰ ਵੀ ਡਰਾ ਕੇ ਰੱਖਿਆ ਆ। ਆਏ ਅਜੇ ਹੈ ਨਹੀਂ ਆ, ਅਜੇ ਟੈਰਿਫ ਟੈਰਿਫ ਦਾ ਰੌਲਾ ਜਿਹੜਾ ਇਹਨਾਂ ਨੇ ਹੁਣ ਕਾਫੀ ਜ਼ਿਆਦਾ ਜਿਹੜਾ ਉਹ ਪਾਤਾ ਆ। ਇਹ ਓਵਰਆਲ ਕਿੱਦਾਂ ਦਾ ਅਸਰ ਪਾਊਗਾ ਇਹਨਾਂ ਦੀ ਟੋਟਲ ਲੀਡਰਸ਼ਿਪ ਦੇ ਉੱਤੇ ਤੇ ਅਮਰੀਕਾ ਦੇ ਜਿਹੜੇ ਰਿਸ਼ਤਿਆਂ ਨੂੰ ਲੈ ਕੇ ਬਾਕੀ ਮੁਲਕਾਂ ਨਾਲ, ਉਹ ਦੇਖਣ ਵਾਲੀ ਗੱਲ ਆ। ਪਰ ਸਾਰੇ ਮੁਲਕਾਂ ਦੇ ਵਿੱਚ ਦੱਬੀ ਸੁਰ ਦੇ ਵਿੱਚ ਜਾਂ ਕਹਿ ਲਓ ਵੀ ਉੱਚੀ ਸੁਰ ਦੇ ਵਿੱਚ ਚਰਚਾ ਤਾਂ ਜਿਹੜੀ ਉਹ ਚੱਲ ਰਹੀ ਆ ਵੀ ਭਾਈ ਸਾਡੇ ਸਮਾਨ ਦੇ ਉੱਤੇ ਹੁਣ ਜਿਹੜਾ ਟੈਰਿਫ ਆ, ਟੈਕਸ ਆ, ਉਹ ਵਾਧੂ ਲੱਗ ਸਕਦਾ ਹੈਗਾ ਆ। ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਨੇ ਬੀਤੇ ਸ਼ੁੱਕਰਵਾਰ ਇਹ ਆਖਿਆ ਸੀਗਾ ਵੀ ਜਿਹੜੀਆਂ ਸਤਾਈ ਕੰਟਰੀਜ਼ ਜਿਹੜੀਆਂ ਯੂਰਪੀਅਨ ਸੰਘ ਦੇ ਵਿੱਚ ਆਉਂਦੀਆਂ, ਯੂਰਪੀਅਨ ਯੂਨੀਅਨ ਚ ਆਉਂਦੀਆਂ ਆ, ਉਹਨਾਂ ਨੂੰ ਜਿਹੜਾ ਟ੍ਰੇਡ ਪਾਰਟਨਰਸ ਉਹ ਵਾਲੀ ਲਿਸਟ ਦੇ ਵਿੱਚ ਪਾ ਦਿੱਤਾ ਹੈ ਜਿਨ੍ਹਾਂ ਨੂੰ ਇਹਨਾਂ ਨੇ ਟੈਰਿਫਸ ਦੇ ਨਾਲ ਡਰਾਇਆ ਹੈਗਾ ਆ। ਕਹਿੰਦੇ ਵੀ ਬਸ਼ਰਤੇ ਆ ਵੀ ਅਸੀਂ Tariff ਨਹੀਂ ਲਾਵਾਂਗੇ ਜੇ ਤੁਸੀਂ ਯੂਐਸ ਦਾ ਜਿਹੜਾ ਸਮਾਨ ਆ ਉਸ ਨੂੰ ਇੰਪੋਰਟ ਹੋਰ ਜ਼ਿਆਦਾ ਕਰੋ। ਕਹਿੰਦੇ ਵੀ ਮੈਂ ਆਲਰੇਡੀ ਯੂਰਪੀਅਨ ਯੂਨੀਅਨ ਨੂੰ ਦੱਸ ਦਿੱਤਾ ਆ ਵੀ ਆਪਣੇ ਜਿਹੜੇ ਟ੍ਰੇਡ ਦੇ ਵਿੱਚ ਡੈਫਿਸਿਟ ਬਹੁਤ ਜ਼ਿਆਦਾ ਆ, ਅਸੀਂ ਸਮਾਨ ਤੁਹਾਡਾ ਜ਼ਿਆਦਾ ਖਰੀਦਦੇ ਆ ਤੇ ਤੁਸੀਂ ਸਾਡਾ ਸਮਾਨ ਘੱਟ ਖਰੀਦਦੇ ਹੈਗੇ ਆ, ਤੇ ਇਸ ਲਈ ਕਹਿੰਦੇ ਵੀ ਹੋਰ ਕੋਈ ਚਾਰਾ ਨਹੀਂ, ਫਿਰ ਟੈਰਿਫਸ ਆਲ ਦਾ ਵੇ। ਰਾਤ ਨੂੰ ਇੱਕ ਵਜੇ ਕਹਿੰਦੇ ਵੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਕਰਕੇ ਸਵੇਰੇ ਉੱਠਦੇ ਲੀਡਰਾਂ ਦੀ ਜਿਹੜੀ ਕਹਿੰਦੇ ਆ ਨੀਂਦ ਅ, ਉਡਾ ਦਿੱਤੀ ਸੀਗੀ। ਦੋ ਹਜ਼ਾਰ ਤੇਈ ਦੇ ਵਿੱਚ ਯੂ ਐਸ ਦਾ ਜਿਹੜਾ ਟ੍ਰੇਡ ਇੰਬੈਲੈਂਸ ਯੂਰਪੀਅਨ ਸੰਘ ਦੇ ਨਾਲ ਆ, ਉਹ ਦੋ ਸੌ ਨੌਂ ਬਿਲੀਅਨ ਡਾਲਰ ਦਾ ਸੀ। ਸੈਂਸਸ ਬਿਊਰੋ ਦਾ ਜਿਹੜਾ ਅੰਕੜਾ ਦੱਸਦਾ ਆ। ਪੰਜ ਸੌ ਛਿਹੱਤਰ ਬਿਲੀਅਨ ਡਾਲਰ ਦਾ ਜਿਹੜਾ ਇੰਪੋਰਟ ਯੂਰਪ ਤੋਂ ਕੀਤਾ ਜਾਂਦਾ ਆ ਤੇ ਤਿੰਨ ਸੌ ਸਤਾਹਠ ਬਿਲੀਅਨ ਡਾਲਰ ਦਾ ਸਮਾਨ ਇੱਥੋਂ ਯੂਰਪ ਨੂੰ ਜਾਂਦਾ ਹੈਗਾ ਆ। ਟਰੰਪ ਉਹਨਾਂ ਦੀ ਟ੍ਰਾਂਜੀਸ਼ਨ ਟੀਮ ਨੇ ਅਜੇ ਇਹ ਤਾਂ ਨਹੀਂ, ਅ, ਉਹ, ਉਹ ਸਵਾਲਾਂ ਦਾ ਜਵਾਬ ਨਹੀਂ ਦਿੱਤਾ ਵੀ ਇਸ ਮੈਸੇਜ ਦੇ ਵਿੱਚ ਪੂਰੀ ਕਲੈਰਿਟੀ ਕੀ ਹੈਗੀ ਆ ਜਾਂ ਇਹ ਬਲੰਟਨੈਸ ਤੋਂ ਬਾਅਦ ਦੇ ਵਿੱਚ ਜਿਸ ਤਰੀਕੇ ਦੇ ਨਾਲ ਅ, ਨੰਗੇ ਧੜ ਹੋ ਕੇ ਇਹਨਾਂ ਨੇ ਜਿਹੜੀਆਂ ਚੀਜ਼ਾਂ ਕਹੀਆਂ ਟੈਰਿਫਸ ਦੀਆਂ, ਉਹ ਕੀ ਹੋਣਗੀਆਂ। ਕੈਨੇਡਾ ਤੇ ਮੈਕਸੀਕੋ ਦੇ ਵਿੱਚ ਪਹਿਲਾਂ ਹੀ ਜਿਹੜੀ ਆ ਇਹ ਰੌਲਾ ਰੱਪਾ ਪਿਆ ਆ ਵੀ ਜੇ ਟੈਰਿਫ ਵੱਧਦੇ ਆ ਤਾਂ ਅੱਗੇ ਕੀ ਜਿਹੜਾ ਉਹ ਬਣਨਾ ਆ। ਨੈਚੁਰਲ ਗੈਸ ਤੇ ਤੇਲ ਜ਼ਿਆਦਾ ਖਰੀਦਣ ਦੀ ਗੱਲ ਟਰੰਪ ਹੁਣਾਂ ਨੇ ਯੂਰਪੀਅਨ ਸੰਘ ਨੂੰ ਆਖੀ ਆ। ਯੂਰਪੀਅਨ ਸੰਘ ਦੇ ਬਹੁਤ ਸਾਰੇ ਮੁਲਕ ਰਸ਼ੀਆ ਦੇ ਤੇਲ ਦੇ ਉੱਤੇ ਉਹ, ਅ, ਉਹਨਾਂ ਦੀ ਟੇਕ ਰਹਿੰਦੀ ਸੀਗੀ ਕਿਉਂਕਿ ਉੱਥੋਂ ਉਹਨਾਂ ਨੂੰ ਨਜ਼ਦੀਕ ਤੋਂ ਸਸਤਾ ਮਿਲਦਾ ਸੀਗਾ। ਜਰਮਨੀ ਦੇ ਵਿੱਚ ਆਪਾਂ ਦੇਖਿਆ ਵੀ ਇਹ ਚੀਜ਼ ਕਾਫੀ ਜ਼ਿਆਦਾ ਵਾਪਰੀ ਆ। ਉੱਥੋਂ ਦੀ ਜਿਹੜੀ ਸਰਕਾਰ ਆ ਉਹ ਵੀ ਰੀਸੈਂਟਲੀ ਡਿੱਗੀ ਆ। ਯੂਰਪੀਅਨ ਸੰਘ ਦੇ ਜਿਹੜੇ ਕਮਿਸ਼ਨ ਦੇ ਸਪੋਕਸਮੈਨ ਨੇ ਓਲਫ ਜਿਲ, ਉਹਨਾਂ ਨੇ ਇਹ ਕਿਹਾ ਵੀ ਅਸੀਂ ਰੈਡੀ ਆ ਡਿਸਕਸ ਕਰਨ ਦੇ ਲਈ ਪ੍ਰੈਜ਼ੀਡੈਂਟ ਇਲੈਕਟ ਟਰੰਪ ਹੋਣਾ ਦੇ ਨਾਲ, ਅ, ਜਿਹੜਾ ਸਾਡਾ ਆਲਰੇਡੀ ਬਹੁਤ ਹੀ ਮਜ਼ਬੂਤ ਸੰਬੰਧ ਨੇ, ਅ, ਵੀ ਸਾਡੇ ਆਪਸ ਦੇ ਵਿੱਚ ਐਨਰਜੀ ਖੇਤਰ ਨੂੰ ਲੈ ਕੇ ਹੋਰ ਕਾਮਨ ਇੰਟਰਸਟ ਕੀ ਜਿਹੜੇ ਹੋ ਸਕਦੇ ਆ। ਡਰਿਲ ਬੇਬੀ ਡਰਿਲ ਤਾਂ ਉਹਨਾਂ ਨੇ ਇੱਥੇ ਆਖਿਆ ਹੀ ਸੀਗਾ ਵੀ ਅਮਰੀਕਾ ਦੇ ਵਿੱਚ ਅਸੀਂ ਜ਼ਿਆਦਾ ਤੇਲ ਕੱਢਾਂਗੇ, ਨੈਚੁਰਲ ਗੈਸ ਜਿਹੜੀ ਉਹ ਜ਼ਿਆਦਾ ਇੱਥੇ ਕੱਢਾਂਗੇ। ਸੋ ਇਹ ਹੁਣ ਜੇ ਕੱਢਣੀ ਹੈ ਤੇ ਭਾਈ ਵੇਚਣੀ ਵੀ ਕਿਸੇ ਪਾਸੇ ਪੈਣੀ ਹੈ, ਇਕੱਲੇ ਅਮਰੀਕਾ ਦੀ ਖਪਤ ਵਾਸਤੇ ਤਾਂ ਇਹ ਨਹੀਂ ਹੋਣਾ। ਸੋ ਉਹਦੇ ਨਾਲ ਇਹ ਹੋਊਗਾ ਵੀ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਦਬਾਅ ਪਾ ਰਹੇ ਆ ਯੂਰਪ ਦੇ ਉੱਤੇ, ਤਾਂ ਤੇਲ ਇੱਥੋਂ ਬਾਹਰ ਨੂੰ ਜਿਹੜਾ ਉਹ ਜਾਣਾ, ਅ, ਵਿਕਣਾ ਜਿਹੜਾ ਉਹ ਸ਼ੁਰੂ ਹੋ ਜਾਊਗਾ। ਇੱਥੋਂ ਦੀਆਂ ਕੰਪਨੀਆਂ ਡੈਫੀਨੇਟਲੀ ਉਸ ਦੇ ਨਾਲ ਉਹਨਾਂ ਨੂੰ ਵਧੀਆ ਅਸਰ ਜਿਹੜਾ ਉਹ ਅ, ਪਊਗਾ। ਸੋ ਦੋ ਸੌ ਨੌਂ ਬਿਲੀਅਨ ਡਾਲਰ ਦਾ ਜਿਹੜਾ ਟ੍ਰੇਡ ਦਾ ਇੰਬੈਲੈਂਸ ਹੈਗਾ ਆ, ਉਸ ਨੂੰ ਬਰਾਬਰ ਕਰਨ ਦੇ ਲਈ ਕੀ, ਅ, ਅ, ਜਿਹੜਾ ਉਹ ਅੱਗੇ ਹੋਰ ਕਦਮ ਚੱਕੇ ਜਾਂਦੇ ਆ, ਇਹ ਦੇਖਣ ਵਾਲੀ ਜਿਹੜੀ ਗੱਲ ਆ। ਇੱਕ ਕੰਪਨੀ ਜਿਹੜੀ ਕਹਿੰਦੇ ਵੀ ਜਰਮਨ ਆਟੋਮੇਕਰ B M W ਅ, ਦੇ ਜਿਹੜੇ ਇੰਪੋਰਟ ਪਾਰਟਸ ਆ ਉਹ ਇੱਥੇ ਲੈ ਕੇ ਆਉਂਦੀ ਆ ਸਾਊਥ ਕੈਰੋਲੀਨਾ ਦੇ ਵਿੱਚ। ਅ, ਕਹਿੰਦੇ ਵੀ ਜੇ ਟ੍ਰੇਡ ਦੇ ਉੱਤੇ ਇਦਾਂ ਟੈਰਿਫ ਜਿਹੜੇ ਉਹ ਲੱਗਦੇ ਆ ਤਾਂ ਭਾਈ ਸਾਡੇ ਲਈ ਤਾਂ ਕੰਮ ਬਹੁਤ ਜ਼ਿਆਦਾ ਔਖਾ ਹੋ ਜਾਣਾ, ਕਿਉਂਕਿ ਯੂਰਪ ਤੋਂ ਆ ਰਹੇ ਸਮਾਨ ਦੇ ਉੱਤੇ ਜੇ ਪੱਚੀ ਪਰਸੈਂਟ ਤੱਕ ਟੈਰਿਫ ਲੱਗਦੇ ਆ ਤਾਂ ਸਮਾਨ ਤੁਸੀਂ ਆਪੇ ਹਿਸਾਬ ਲਾ ਲਓ, ਗੱਡੀ ਦਾ ਕੀਮਤ ਵੀ ਪੱਚੀ ਪਰਸੈਂਟ ਆਟੋਮੈਟਿਕਲੀ ਜਿਹੜੀ ਆ ਉਹ, ਅ, ਵੱਧ ਜਾਣੀ ਹੈਗੀ ਆ। ਸੋ, ਅ, ਜਿਹੜੀ ਲਿਕੁਇਫਾਈਡ ਨੈਚੁਰਲ ਗੈਸ ਆ, ਅ, ਈ ਯੂ ਦੇ ਦੁਆਰਾ ਜਿਹੜੀ ਇੰਪੋਰਟ ਕੀਤੀ ਜਾਂਦੀ ਆ ਜਾਂ ਯੂਕੇ ਦੇ ਵਿੱਚ ਜਿਹੜੀ ਉਹ, ਅ, ਗਈ ਆ, ਉਹ ਯੂ ਐਸ ਤੋਂ ਹੀ ਜਿਹੜੀ ਉਹ ਗਈ ਸੀ। ਯੂ ਐਸ ਐਨਰਜੀ ਇਨਫੋਰਮੇਸ਼ਨ ਆ ਜਿਹੜੀ ਉਹ ਦੱਸਦੀ ਆ, ਪਰ ਇਹ ਕਹਿੰਦੇ ਵੀ ਇਹ ਅੰਕੜਾ ਹੋਰ ਵੀ ਜ਼ਿਆਦਾ ਵਧਣਾ ਚਾਹੀਦਾ, ਤੁਸੀਂ ਅਮਰੀਕਾ ਤੋਂ ਜ਼ਿਆਦਾ ਜਿਹੜੀ ਆ ਤੇਲ ਤੇ ਨੈਚੁਰਲ ਗੈਸ ਜਿਹੜੀ ਉਹ।